Tarn Taran ਬਾਠ ਬਾਈਪਾਸ ਚੌਂਕ ਨੇੜੇ ਰੋਸ਼ਨ ਲਾਲ cement store ਵਿਖੇ ਬੀਤੀ ਰਾਤ ਇੱਕ ਵਿਅਕਤੀ ਨੇ ਦੁਕਾਨ ਦੇ ਪਿੱਛੇ ਦੀ ਕੰਧ ਟੱਪ ਕੇ ਸਟੋਰ ਅੰਦਰ ਖੜੀ ਕਾਰ ਅੰਦਰੋਂ ਦੇਸੀ ਗੈਸ ਚੋਰੀ ਕਰ ਲਈ ਹੈ। ਰਸੋਈ ਵਿੱਚੋਂ ਸਿਲੰਡਰ ਚੋਰੀ ਹੋਣ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਘਟਨਾ ਦਾ ਸਵੇਰੇ ਦੁਕਾਨ ਖੋਲ੍ਹਣ ਉਪਰੰਤ ਪਤਾ ਲੱਗਿਆ। ਦੂਜੇ ਪਾਸੇ ਪੁਲਿਸ ਚੌਂਕੀ ਇੰਚਾਰਜ ਕਿਰਪਾਲ ਸਿੰਘ ਨਾਲ ਜਦੋਂ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਕਿਸੇ ਸਰਕਾਰੀ ਕੰਮ ਦੇ ਲਈ ਆ ਰਿਹਾ ਸੀ। ਦੁਕਾਨ ਮਾਲਕ ਨੂੰ ਬਿਆਨ ਦਰਜ ਕਰਨ ਦੇ ਲਈ ਕਿਹਾ ਗਿਆ।
ਤੇ ਸਾਡੇ ਬਾਹਰ ਜਿਹੜੇ ਮੈਨੇਜਰ ਬੈਠੇ ਨੇ, ਉਹ ਹੀ ਦੁਕਾਨ ਦੀਆਂ ਚਾਬੀਆਂ ਉਹਨਾਂ ਕੋਲ ਹੁੰਦੀਆਂ, ਉਹ ਹੀ ਖੋਲ੍ਹਦੇ ਨੇ। ਤੇ ਰੂਟੀਨ ਦੇ ਹਿਸਾਬ ਨਾਲ ਦੁਕਾਨ ਜਦੋਂ ਖੋਲ੍ਹੀ ਹੈ ਤੇ ਅੰਦਰ ਜਿਹੜਾ ਉਹ ਸਮਾਨ ਸਾਰਾ ਉਥਲ ਪੁਥਲ ਦੇਖਿਆ ਗਿਆ। ਕੁਝ ਟਾਈਮ ਪਹਿਲੇ ਵੀ ਸਾਡੀ ਦੁਕਾਨ ਤੇ ਕੋਈ 3 ਕੁ ਮਹੀਨੇ ਪਹਿਲੇ ਵੀ ਚੋਰ ਆਏ ਸੀਗੇ। ਉਦੋਂ ਉਹ ਸ਼ਟਰ ਗੇਟ ਟੱਪ ਕੇ ਆਏ ਸੀ, ਬਟ ਅਸੀਂ ਉਹਦੇ ਉੱਤੇ ਸਾਰਾ ਕਵਰੇਜ ਕਰਤੀ ਸੀਗੀ, ਜਾਲੀ ਲਗਵਾਤੀ ਸੀ। ਬਟ ਹੁਣ ਉਹ ਜਿਹੜਾ ਹੈ ਕੋਈ ਪਿਛਲੇ ਪਾਸਿਓਂ ਚੋਰ ਰਸਤੇ ਥਾਣੀ ਉਹ ਅੰਦਰ ਆਏ, ਰੇਲਿੰਗ ਤੋਂ ਅੰਦਰ ਆਏ, ਆ ਕੇ ਉਹਨਾਂ ਨੇ ਸਾਰੇ ਰਸਤੇ ਬੰਦ ਪਾਏ ਤੇ ਖਿੜਕੀ ਤੋੜ ਕੇ ਉਹਨਾਂ ਨੇ ਸਾਡਾ ਜਿਹੜਾ ਪਿਛਲਾ ਦਫ਼ਤਰ ਆ, ਉਸ ਦਫ਼ਤਰ ਥਾਣੀ ਉਹ ਅੰਦਰ ਆਏ। ਆ ਕੇ ਉਹ ਸਾਰਾ ਗੱਲਾਂ ਸਭ ਕੁਝ ਜਿਹੜਾ ਰਿਕਾਰਡਿੰਗ ਦੇ ਵਿੱਚ ਤੁਹਾਡੇ ਕੋਲ ਹੈ ਹੀ ਹੈ। ਲੇਕਿਨ ਜਦੋਂ ਅਸੀਂ ਕੈਮਰੇ ਚੈੱਕ ਕਰ ਰਹੇ ਸੀ ਤੇ ਇੱਕ ਵੈਗਨਾਰ ਦਾ ਸਾਨੂੰ ਲਾਈਟ ਨਜ਼ਰ ਆਈ। ਉਹ ਬਾਅਦ ਦੇ ਵਿੱਚ ਖਿਆਲ ਆਇਆ ਕਿ ਉਹ ਸਾਡੀ ਹੀ ਵੈਗਨਾਰ ਹੈ, ਜਿਹੜੀ ਕਿ ਉਸ ਬੰਦੇ ਨੇ ਵੈਗਨਾਰ ਅੰਦਰੋਂ ਤਾਲਾ ਖੋਲ੍ਹ ਕੇ ਵੈਗਨਾਰ ਕੱਢੀ ਹੈ, ਕਿਉਂਕਿ ਚਾਬੀਆਂ ਸਾਡੀਆਂ ਰੂਟੀਨ ਦੀਆਂ ਜਿਹੜੀਆਂ ਬੰਦ ਦੁਕਾਨ ਦੀਆਂ ਅੰਦਰ ਹੀ ਹੁੰਦੀਆਂ ਨੇ। ਸਾਡੀ ਵੈਗਨਾਰ ਉਹ ਲੈ ਗਏ ਨੇ, ਸਾਰੇ ਅੰਦਰ ਪਿਛਲੇ ਦਫ਼ਤਰ ਤਹਿਸ ਨਹਿਸ ਕਰ ਗਏ ਨੇ, ਪੱਖਾ ਲਾਹੁਣ ਦੀ ਕੋਸ਼ਿਸ਼ ਕੀਤੀ, ਕਿਚਨ ਚੋਂ ਸਿਲੰਡਰ ਲੈ ਗਏ ਨੇ।
ਇਹ ਬਾਈ ਦੇਖਿਆ ਜਾਵੇ ਕਿੰਨੇ ਆਦਮੀ ਹੈਗੇ ਸੀ ਜਿਹੜੇ ਅੰਦਰ ਆਏ ਅੰਦਰ?
ਸਰ, ਜੋ ਸਾਡੇ ਕੋਲ ਰਿਕਾਰਡਿੰਗ ਚ ਹੈ ਜੀ, ਉਹ ਤਾਂ ਇੱਕੋ ਹੀ ਬੰਦਾ ਨਜ਼ਰ ਆ ਰਿਹਾ ਜੀ। 8 ਕੈਮਰੇ ਸਾਡੇ ਲੱਗੇ ਨੇ, ਜਿਨ੍ਹਾਂ ਚੋਂ ਤਿੰਨਾਂ ਚਾਰਾਂ ਦੀ ਜਿਹੜੀ ਜਿਹੜੀ ਲੋਕੇਸ਼ਨ ਸਾਨੂੰ ਲੱਗ ਰਿਹਾ ਸੀਗਾ ਵੀ ਇੱਥੇ ਨਜ਼ਰ ਆਏਗਾ, ਉਹ ਇੱਕੋ ਹੀ ਬੰਦਾ ਨਜ਼ਰ ਆ ਰਿਹਾ ਜੀ। ਉਹਨੇ ਪੀਲਾ ਪਰਨਾ ਮੂੰਹ ਤੇ ਬੰਨਿਆ, ਟੀ-ਸ਼ਰਟ ਪਾਈ ਹੋਈ ਹੈ।
ਤੇ ਕੀ ਕੀ ਲੈ ਕੇ ਗਿਆ? ਹੋਰ ਵੀ ਕੁਝ ਦੱਸਿਆ ਜਾ ਰਿਹਾ?
ਸਰ ਨਹੀਂ, ਬਸ ਸਰ ਮੇਨਲੀ ਤਾਂ ਕਾਰ ਹੀ ਲੈ ਕੇ ਗਏ ਨੇ ਜੀ ਸਾਡੀ ਵੈਗਨਾਰ, ਜਿਹਦਾ ਗੱਡੀ ਨੰਬਰ ਹੈ PB 46AA 0044।
ਤੇ ਇਸ ਸੰਬੰਧੀ ਪੁਲਿਸ ਕਾਰਵਾਈ ਕੀਤੀ, ਕੋਈ ਦਰਖਾਸਤ ਦਿੱਤੀ ਹੋਈ?
ਸਰ, ਥਾਣੇ ਰਪਟ ਕਰਾਤੀ ਹੈ ਜੀ ਤੇ ਹੁਣ ਬਾਕੀ ਅਗਲੀ ਕਾਰਵਾਈ ਜੋ ਪੁਲਿਸ ਕਰੇਗੀ ਜਿਸ ਤਰ੍ਹਾਂ।
ਤੇ ਕਿੰਨੇ ਕੁ ਵਜੇ ਦੀ ਵਾਕਿਆ ਹੈਗੀ ਪਤਾ ਹੀ ਦੇਖੀ ਫੁਟੇਜ?
ਇਹ ਸਰ ਸਵੇਰੇ 3:30 ਤੋਂ ਲੈ ਕੇ 5 ਵਜੇ ਤੱਕ ਦਾ ਜੀ, ਤੜਕੇ 3:30 ਤੋਂ 5 ਵਜੇ ਤੱਕ।
ਤੇ ਤਾਲਾ ਲੱਗਾ ਹੋਇਆ ਸੀ ਬਾਹਰ?
ਬਿਲਕੁਲ ਤਾਲਾ ਲੱਗਾ ਸੀਗਾ ਜੀ।
ਤੇ ਤੁਹਾਨੂੰ ਕੀ ਲੱਗਦਾ ਵਾ ਕਿ ਜਿੱਦਾਂ ਕਿ ਤਾਲਾ ਵੀ ਅੰਦਰ ਦਾ ਲੱਗਾ, ਕੋਈ ਲੱਗਦਾ?
ਸਰ ਪਤਾ ਨਹੀਂ ਜੀ, ਇਹ ਤਾਂ ਹੁਣ ਪੁਲਿਸ ਜਿਹੜਾ ਵੈਰੀਫਿਕੇਸ਼ਨ ਕਰੇਗੀ, ਉਹ ਹੀ ਰਿਜ਼ਲਟ ਕੱਢੇਗੀ। ਅਸੀਂ ਪੁਲਿਸ ਦੇ ਮਾਮਲੇ 'ਚ ਨਹੀਂ ਦਖਲ ਦੇ ਸਕਦੇ। ਬਾਕੀ ਸਾਨੂੰ ਲੱਗਦਾ ਕਿ ਕੋਈ ਨਾ ਕੋਈ ਭੇਤੀ ਬੰਦਾ ਹੈ ਜਿਹੜਾ ਇਹਨਾਂ ਸਭ ਕੁਝ ਕਰਕੇ ਗਿਆ।